ਹਾਂ ਜੀ ਦੇਖੋ ਐਸ ਐਚਓ ਸਿਟੀ ਪਟਿਆਲਾ ਇੰਸਪੈਕਟਰ ਹਰਪ੍ਰੀਤ ਜੀ ਨੂੰ ਇੱਕ ਖੂਫੀਆ ਇਨਫੋਰਮੇਸ਼ਨ ਮਿਲੀ ਸੀ ਹਾਂਜੀ ਕਿ ਪਿਛਲੇ ਦਿਨਾਂ 'ਚ ਜਿਹੜੀ ਤਿੰਨ ਵਾਰਦਾਤਾ ਹੋਈਆਂ ਪਹਿਲੀ ਜਿਹੜੀ ਖੇਮਕਰਨ ਪੈਟਰੋਲ ਪੰਪ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਦੂਸਰੀ ਜਿਹੜੀ ਐਡਵੋਕੇਟ ਦੇ ਘਰ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਤੇ ਤੀਸਰੀ ਜਿਹੜੀ ਦੋ ਤਿੰਨ ਦਿਨ ਪਹਿਲੇ ਸੈਂਕਬੀ ਕਾਨਵਰਟ ਸਕੂਲ ਦੇ ਬਾਹਰ ਫਾਇਰਿੰਗ ਕਰਕੇ ਗਈ ਹੈ ਇਹ ਤਿੰਨਾਂ ਦਾ ਦੋਸ਼ੀ ਜੋ ਕਿ ਇੱਕ ਵਾਂਟਡ ਵਾਂਟਡ ਸੀ ਸਾਨੂੰ ਐਂਡ ਜਿਹੜਾ ਪ੍ਰਭ ਦਾਸੂਵਾਲ ਦਾ ਦੇ ਨਾਲ ਕੰਮ ਕਰਦਾ ਉਹਦੀ ਮਦਦ ਕਰਦਾ ਹੈ ਉਹ ਸਰਾਲੀ ਮੰਡਾ ਤੋਂ ਪੱਟੀ ਵੱਲੋਂ ਆ ਰਿਹਾ ਹੈ ਇਨਸਪੈਕਟਰ ਸਾਹਿਬ ਜੀ ਨੂੰ ਇਨਫੋਰਮੇਸ਼ਨ ਸੀ ਕਿ ਜੇ ਆਪ ਕੋ ਕਿਉ ਆ ਰਿਹਾ ਹੈ ਤੇ ਜੇ ਆਪ ਆ ਇੱਕ ਪ੍ਰੋਪਰ ਨਾਕਾ ਬੰਦੀ ਤੇ ਕਰਾਗੇ ਤੇ ਉਹ ਜਰੂਰ ਆਪਾ ਫੜ ਪਾਵਗੇ ਇਸੀ ਇਨਫੋਰਮੇਸ਼ਨ ਦੇ ਆਧਾਰ ਤੇ ਐਸ ਐਚ ਓ ਸਾਹਿਬ ਜੀ ਨੇ ਨਾਕੇ ਸਾਰੇ ਅਲਰਟ ਕਰਵਾਏ ਜਦੋਂ ਜਦੋਂ ਹਰਿੰਦਰ ਜੋ ਕਿ ਦੋਸ਼ੀ ਹੈ ਇਸ ਇਹ ਸਾਰੇ ਮੁਕਦਮਿਆਂ ਦਾ ਸਰਾਲੀ ਮੰਡਾ ਮੰਡਾ ਵੱਲੋਂ ਆ ਰਿਹਾ ਸੀ ਤੇ ਉਹਨੇ ਜੋ ਦੇਖਿਆ ਕਿ ਅੱਗੇ ਪੁਲਿਸ ਪਾਰਟੀ ਹੈ ਤੇ ਉਹਨੇ ਤਾਬੜ ਤੋਰ ਫਾਇਰਿੰਗ ਕਰਨੀ ਸ਼ੁਰੂ ਕਰਤੀ ਪੁਲਿਸ ਪਾਰਟੀ ਨੇ ਆਪਣੇ ਸੈਲਫ ਡਿਫੈਂਸ ਚ ਕੁਝ ਗੋਲੀਆਂ ਚਲਾਈਆਂ ਜਿਨ੍ਹਾਂ ਵਿੱਚੋਂ ਇੱਕ ਗੋਲੀ ਇਹਦੇ ਇਹਦੀ ਲਾਤੀ ਲੱਗੀ ਹੈ ਇਹਨੂੰ ਆਪਾਂ ਹਸਪੀਟਲ ਭੇਜ ਦਿੱਤਾ ਹੈ ਅਤੇ ਬਾਕੀ ਦੀ ਤਫਤੀਸ਼ ਚੱਲ ਰਹੀ ਹੈ ਗੁਰਗਾ ਕੇ ਦਾ ਬੈਕਗ੍ਰਾਉਂਡ ਸਹਿੰਦਰ ਦਾ ਬੈਕਗ੍ਰਾਉਂਡ ਉਹਦੇ ਤੇ ਪਹਿਲੇ ਵੀ ਇੱਕ ਪਰਚਾ ਹੋ ਰੱਖਿਆ ਹੈ ਪਰ ਜਿਹੜੀ ਬਾਕੀ ਤਿੰਨ ਵਾਰਦਾਤਾ ਸੀ ਉਹ ਵੀ ਆਪਾਂ ਚੈੱਕ ਕਰ ਰਹੇ ਹਾਂ। ਇਕੱਲਾ ਸੀ ਸਰ ਨਾ ਕੋਈ ਐਸੋਸੀਏਟ ਹੈਗਾ ਸੀ। ਕਿਧੇ ਤੇ ਸੀ ਆ? ਇਹ ਇਕੱਲਾ ਹੀ ਆ ਰਿਹਾ ਸੀ। ਕਿਧੇ ਤੇ ਗੱਸੀ ਸਰ? ਮੋਟਰਸਾਈਕਲ ਦੇ ਉੱਤੇ। ਕੋਈ ਵੈਪਨ ਰਿਕਵਰ ਹੋਇਆ? ਜੀ ਹਾਂ ਵੈਪਨ ਵੀ ਰਿਕਵਰ ਹੋਇਆ ਪਿਸਟਲ ਵੀ ਰਿਕਵਰ ਹੋਇਆ। ਸਰ ਇੰਡੀਅਨ ਮੇਡ ਹੈ ਇਹ ਕੁਝ ਗਲੋਕਾਈ ਮਿਲਦਾ। ਇੰਡੀਅਨ ਮੇਡ। ਕਿੰਨੇ ਹੌਂਸ ਫੇਰਿੰਗ ਹੋਈ? ਸਰ ਇਹਨੇ ਕਿੰਨੇ ਚਲਾਏ ਹੋਣਗੇ? ਇਹਨੇ ਲਗਭਗ 3-4 3-4 ਫਾਇਰ ਕੀਤੀ ਹੈ। ਕੋਈ ਆਪਣੇ ਪੁਲਿਸ ਮਲਾਜ਼ਮ ਤਨ ਕੋਈ ਇੰਜਰੀ ਨਹੀਂ। ਨਹੀਂ ਕਿ ਸਰ ਕੋਈ ਇੰਜਰੀ ਨਹੀਂ ਹੋਈ। ਠੀਕ ਹੈ। ਰੁਕੋ।